ਭਾਰਤ ਵਾਸੀਆਂ ਨੂੰ ਜੈ ਭੀਮ, ਜੈ ਭਾਰਤ। ਸੋ ਅੱਜ ਪ੍ਰਾਚੀਨ ਮੰਦਰ ਵਾਲੀ ਮੁਹੱਲਾ ਤੋਂ, ਭਗਵਾਨ ਵਾਲੀ ਮਾਤਾ ਦੇ ਮੰਦਰ ਤੋਂ ਸੋ ਅੱਜ ਇੱਕ ਕੈਂਡਲ ਮਾਰਚ ਕੱਢਿਆ ਗਿਆ। ਜਿੱਦਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ 22 ਅਪ੍ਰੈਲ ਨੂੰ ਜੋ ਭਾਰਤ ਦੇਸ਼ ਦੇ ਵਿੱਚ, ਭਾਰਤ ਦੀ ਧਰਤੀ ਤੇ ਜੰਮੂ ਕਸ਼ਮੀਰ ਪਹਿਲਗਾਮ ਦੇ ਵਿੱਚ ਇੱਕ ਘਟਨਾ ਵਾਪਰੀ, ਜਿੱਥੇ ਕਿ ਪਰਿਵਾਰਾਂ ਦੇ ਨਾਲ ਆਪਣੇ ਪਰਿਵਾਰਾਂ ਸਮੇਤ ਲੋਕ ਘੁੰਮਣ ਗਏ ਸੀਗੇ, ਜਿਨ੍ਹਾਂ ਤੇ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ। ਸੋ ਆਤੰਕਵਾਦ ਅੱਜ ਵੀ ਭਾਰਤ ਦੇ ਵਿੱਚ ਹੈਗਾ। ਸੋ ਮੈਂ ਇੱਥੇ ਸਵਾਲ ਕਰਨਾ ਚਾਹੁੰਦਾ, ਇਹ ਆਤੰਕਵਾਦ ਜਿਹੜਾ ਸੀਗਾ, ਇਹ ਭਾਰਤ ਦਾ ਸੀਗਾ ਜਾਂ ਪਾਕਿਸਤਾਨ ਤੋਂ ਆਇਆ ਸੀ? ਨਾ ਉੱਧਰ ਉੱਥੇ ਚੈੱਕ ਪੋਸਟਾਂ ਸੀਗੀਆਂ, ਨਾ ਉੱਥੇ ਨਾਕੇ ਸੀਗੇ। ਇਹਦੇ ਵਿੱਚ ਕੋਈ ਸਾਜ਼ਿਸ਼ ਲੱਗਦੀ ਆ। ਸੋ ਮੈਂ ਅੱਜ ਸਾਰੇ ਭਾਰਤ ਵਾਸੀਆਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਭਾਰਤ ਦੇ ਵਿੱਚ ਰਹਿਣ ਵਾਲੇ ਲੋਕ, ਭਾਰਤ ਦੇ ਵਿੱਚ ਧਰਮਾਂ ਦੀ ਲੜਾਈਆਂ ਜਿਹੜੀਆਂ ਹੋ ਰਹੀਆਂ, ਇਹ ਸਾਰਾ ਉਹਦਾ ਮੁੱਖ ਕਾਰਨ ਜਿਹੜਾ ਪਹਿਲਗਾਮ ਦੇ ਵਿੱਚ ਦੇਖਣ ਨੂੰ ਮਿਲਿਆ, ਕਿਉਂਕਿ ਇੱਥੇ ਧਰਮ ਪੁੱਛ ਕੇ, ਜਾਤ ਪੁੱਛ ਕੇ ਗੋਲੀਆਂ ਚਲਾਈਆਂ ਗਈਆਂ। ਸੋ ਭਾਰਤ ਦੇ ਵਿੱਚ ਭਾਰਤ ਵਾਸੀ ਮਹਿਫੂਜ਼ ਨਹੀਂ ਹੈਗੇ। ਸੋ ਬੜੀ ਨਿੰਦਣਯੋਗ ਗੱਲ ਆ, ਜੋ ਭਾਰਤ ਦੇ ਵਾਸੀ ਹੈਗੇ ਆ, ਸਾਰਿਆਂ ਨੇ ਪੀਐਮ ਸਾਹਿਬ ਨੂੰ ਤੀਜੀ ਵਾਰੀ ਬਣਾਇਆ, ਸੋ ਪਰ ਭਾਰਤ ਦੇ ਵਿੱਚ ਜਿਹੜਾ ਜਾਤ ਪਾਤ ਉਹ ਖਤਮ ਨਹੀਂ ਹੋਇਆ। ਸੋ ਅੱਜ ਬੜਾ ਦੁੱਖ ਹੋ ਰਿਹਾ ਕਿ ਬੇਗੁਨਾਹ ਲੋਕ ਜਿਹੜੇ ਉੱਥੇ ਮਰੇ ਆ, ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਅੱਜ ਸਾਡੇ ਵੀਰ ਐਸ.ਕੇ. ਕਲਿਆਣ ਜੀ, ਵਾਲੀ ਮੁਹੱਲਾ ਦੇ ਪ੍ਰਧਾਨ, ਇਹਨਾਂ ਦੀ ਅਗਵਾਈ ਦੇ ਵਿੱਚ ਦਾ ਕੈਂਡਲ ਮਾਰਚ ਜਿਹੜਾ ਵਾਲੀ ਮੁਹੱਲਾ ਪ੍ਰਾਚੀਨ ਭਗਵਾਨ ਵਾਲੀ ਮੰਦਰ ਤੋਂ ਕੱਢਿਆ ਗਿਆ, ਸੋ ਜੋ ਕਿ ਭਗਵਾਨ ਵਾਲਮੀਕੀ ਚੌਂਕ ਆ ਕੇ ਸਮਾਪਤੀ ਕੀਤੀ ਆ। ਸੋ ਬੜਾ ਦੁਖੀ ਹਿਰਦੇ ਦੇ ਨਾਲ ਸਾਰਾ ਹੀ ਸਮਾਜ ਪਹੁੰਚਿਆ, ਸਾਰੇ ਹੀ ਧਰਮਾਂ ਦੇ ਲੋਕ ਪਹੁੰਚੇ ਆ। ਸੋ ਸਾਰਿਆਂ ਨੂੰ ਜੈ ਭੀਮ, ਜੈ ਭਾਰਤ।